ਭਲਾ ਸਰਬੱਤ ਵਾਲਾ ਸੱਚੇ ਮਨੋਂ ਲੋੜ ਤੂੰ,
ਨਾਮ ਵਾਲਾ ਧਨ ਜਿੰਨਾ ਜੋੜ ਸਕੇ ਜੋੜ ਤੂੰ।
ਭਲਾ ਸਰਬੱਤ ਵਾਲਾ ਸੱਚੇ ਮਨੋਂ ਲੋੜ ਤੂੰ,
ਨਾਮ ਵਾਲਾ ਧਨ ਜਿੰਨਾ ਜੋੜ ਸਕੇ ਜੋੜ ਤੂੰ।
ਤੇਰੇ ਅੰਤ ਨੂੰ ਸਹਾਈ ਹੋਣਾ ਨਾਮ ਨੇ, ਜਦੋਂ ਲੇਖਾ ਹੋਣਾ ਤਿਲ ਤਿਲ ਦਾ।
ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਕਰ ਸ਼ੁਕਰਾਨਾ ਉਸ ਪਰਵਰਦਗਾਰ ਦਾ,
ਜਿਹੜਾ ਤੇਰੇ ਹਰ ਵੇਲੇ ਕਾਰਜ ਸਵਾਰਦਾ।
ਕਰ ਸ਼ੁਕਰਾਨਾ ਉਸ ਪਰਵਰਦਗਾਰ ਦਾ।
ਜਿਹੜਾ ਤੇਰੇ ਹਰ ਵੇਲੇ ਕਾਰਜ ਸਵਾਰਦਾ।
ਉਹਦੇ ਹੁਕਮ 'ਚ ਸਾਰੇ ਕੋਈ ਪੱਤਾ ਵੀ ਉਹਦੀ ਮਰਜ਼ੀ ਬਿਨਾਂ ਨਹੀਂ ਹਿੱਲਦਾ।
ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਹੈਗਾ ਨਿਰੰਕਾਰ ਪਰ ਹਾਜ਼ਰਾ ਹਜੂਰ ਹੈ,
ਸਾਰਿਆਂ ਦੇ ਵਿੱਚ ਇੱਕ ਉਸੇ ਦਾ ਹੀ ਨੂਰ ਹੈ।
ਹੈਗਾ ਨਿਰੰਕਾਰ ਪਰ ਹਾਜ਼ਰਾ ਹਜੂਰ ਹੈ।
ਸਾਰਿਆਂ ਦੇ ਵਿੱਚ ਇੱਕ ਉਸੇ ਦਾ ਹੀ ਨੂਰ ਹੈ।
ਮੁਖੋਂ ਆਖ ਲੈ ਵਾਹਿਗੁਰੂ ਤੂੰ ਬੰਦਿਆ, ਕਾਤੋਂ ਹੋ ਗਿਆ ਸ਼ਿਕਾਰ ਢਿੱਲ ਦਾ।
ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਹੋ ਹੋ ਜਿੰਨਾ ਜਿੰਨਾ ਓਟ ਸਤਿਗੁਰਾਂ ਦੀ ਤਕਾਈ ਹੈ,
ਜੱਗ ਵਿੱਚ ਮਿਲੀ ਉਹਨਾਂ ਤਾਈਂ ਵਡਿਆਈ ਹੈ।
ਜਿੰਨਾ ਜਿੰਨਾ ਓਟ ਸਤਿਗੁਰਾਂ ਦੀ ਤਕਾਈ ਹੈ,
ਜੱਗ ਵਿੱਚ ਮਿਲੀ ਉਹਨਾਂ ਤਾਈਂ ਵਡਿਆਈ ਹੈ।
ਉਹਦੀ ਕਿਰਪਾ ਦ੍ਰਿਸ਼ਟੀ ਦੇ ਸਦਕੇ ਬੰਦਾ ਬਣ ਜਾਵੇ ਸਾਫ਼ ਦਿਲ ਦਾ।
ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਰੱਬ ਨੇ ਹਮੇਸ਼ਾ ਰਾਖੀ ਭਗਤਾਂ ਦੀ ਕਰੀ ਐ।
ਆਖਦਾ ਭਮੱਦੀ ਗੱਲ ਸੋਲਾਂ ਆਨੇ ਖਰੀ ਐ।
ਰੱਬ ਨੇ ਹਮੇਸ਼ਾ ਰਾਖੀ ਭਗਤਾਂ ਦੀ ਕਰੀ ਐ।
ਆਖਦਾ ਭਮੱਦੀ ਗੱਲ ਸੋਲਾਂ ਆਨੇ ਖਰੀ ਐ।
ਉਹਦੀ ਰਹਿਮਤ ਬਿਨਾਂ ਨੀ ਵਿੱਚ ਹਿਰਦੇ ਕਦੇ ਨਾਮ ਦਾ ਕਮਲ ਖਿਲਦਾ।
ਇਹ ਜੋ ਮਿਲਿਆ ਏ ਸਮਾਂ ਸਤਿਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤਿਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।